ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ ਸਾਡਾ ਚੈਨਲ। ਸਾਡਾ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੇਰੇ ਵੱਲੋਂ ਪਿਆਰ ਭਰੀ ਨਮਨ। ਦੋਸਤੋ, ਅੱਜ ਅਸੀਂ ਗੱਲ ਕਰ ਰਹੇ ਹਾਂ kotakpura ਦੇ ਇੱਕ ਅਹਿਮ ਹਿੱਸੇ ਦੀ। ਇਹ kotakpura ਦਾ ਅਹਿਮ ਹਿੱਸਾ ਜੈਤੋ ਰੋਡ ਹੈ। ਇਹ ਇੰਪਰੂਵਮੈਂਟ ਟਰਸਟ ਦੀ ਜਗ੍ਹਾ। ਕਿਸੇ ਵੇਲੇ ਇੱਥੇ Market ਹੁੰਦੀ ਸੀ, ਫੜੀਆਂ ਹੁੰਦੀਆਂ ਸੀ ਜਿਹੜੀਆਂ ਹੈਗੀਆਂ ਵੀ ਇੱਕ ਨਾਈ ਜੋ ਕਹੀਆਂ ਵਾਲੇ ਤੇ ਕੋਈ ਜੂਸ ਵਾਲੇ ਤੇ ਕੋਈ ਹੋਰ ਵਗੈਰਾ ਵਗੈਰਾ ਆਪਦੀ ਜਿਹੜੀ ਫੜੀਆਂ ਵਾਲੀ ਇੱਥੇ ਰੇਹੜੀ ਲਾਉਂਦੇ ਸੀ। ਪ੍ਰਸ਼ਾਸਨ ਵੱਲੋਂ ਇਹਨਾਂ ਰੇਹੜੀਆਂ ਨੂੰ ਖਤਮ ਵੀ ਕੀਤਾ ਗਿਆ। ਇੱਥੋਂ ਜਗ੍ਹਾ ਜਿਹੜਾ ਹੈਗਾ ਸਾਰੀ ਸਾਫ਼ ਕੀਤੀ ਗਈ ਉਹਨਾਂ ਨੂੰ ਉਜਾੜ ਕੇ। ਉਸ ਤੋਂ ਬਾਅਦ ਕੇਸ ਵੀ ਚੱਲਿਆ, ਕੇਸ ਵੀ ਅਦਾਲਤ 'ਚ ਜਿਹੜਾ ਪਿਆ। ਉਸ ਤੋਂ ਬਾਅਦ ਜਿਹੜਾ ਹੈਗਾ ਕੁਝ ਰੇਹੜੀਆਂ ਵਾਲੇ ਜਿਨ੍ਹਾਂ ਦੇ ਹੱਕ 'ਚ ਕੇਸ ਹੋਇਆ ਸੀ, ਉਹ ਦੋ ਚਾਰ ਰੇਹੜੀਆਂ ਵਾਲੇ ਜਿਹੜਾ ਹੈਗਾ ਪਰਲੇ ਪਾਸੇ ਨੁੱਕੜ ਤੇ ਜਿਹੜੀਆਂ ਆਪਦੀਆਂ ਸਟਾਲਾਂ ਲਾ ਕੇ ਬੈਠੇ ਨੇ। ਉਹਨਾਂ ਦਾ ਚਲੋ ਮੁੱਦਾ ਆਪਣਾ ਬਾਅਦ 'ਚ, ਆਪਾਂ ਉਹਨਾਂ ਦਾ ਨਹੀਂ ਛੇੜ ਸਕਦੇ। ਪਹਿਲਾਂ ਆਪਾਂ ਇਹ ਦਿਖਾਉਂਦੇ ਵੀ ਗੰਦਗੀ, ਇਹ ਜਿਹੜੀ ਗੰਦਗੀ ਵੀ ਇੰਨੀ ਭਰੀ ਹੋਈ ਆ, ਇਹਨੂੰ ਪਹਿਲਾਂ ਪਾਰਕਿੰਗ ਬਣਾਇਆ ਗਿਆ ਸੀਗਾ। ਪਾਰਕਿੰਗ ਦੇ ਵਿੱਚ ਜਿਹਦੇ ਵਿੱਚ ਜਿਹੜਾ ਹੈਗਾ ਲੋਕ ਵਹੀਕਲ ਖੜੇ ਕਰਦੇ ਸੀਗੇ, ਜਿਹੜੇ ਕੋਈ ਬਾਹਰੋਂ ਆਉਂਦੇ ਸੀਗੇ ਉਹ ਵੀ ਆਪਣੇ ਵਹੀਕਲ ਖੜੇ ਕਰਦੇ ਸੀ। ਪਰ ਹੁਣ ਮੈਨੂੰ ਨਹੀਂ ਲੱਗਦਾ ਵੀ ਇੱਥੇ ਜਿਹੜਾ ਹੈਗਾ ਵਹੀਕਲ ਖੜਾਉਣ ਦੀ ਜਗ੍ਹਾ ਕਿਤੇ ਮਿਲੀ ਹੈ। ਵੀ ਇਹ ਜਿਹੜੀ ਗੰਦਗੀ ਦੇ ਢੇਰ ਇੱਥੇ ਜਿਹੜੇ ਹੈਗਾ ਅਵਾਰਾ ਪਸ਼ੂ ਤੇ ਬੇਸਹਾਰਾ ਪਸ਼ੂ ਜਿਹੜੇ ਇੱਥੇ ਆ ਕੇ ਮੂੰਹ ਮਾਰਦੇ ਨੇ। ਤੇ ਹੁਣ ਆਪਾਂ ਇਹ ਗੱਲ ਕਰਦੇ ਵੀ ਪਾਰਕਿੰਗ ਨੂੰ ਜਿਹੜਾ ਹੈਗਾ ਵੀ ਸਹੀ ਤਰੀਕੇ ਨਾਲ ਪਾਰਕਿੰਗ ਹੀ ਬਣਾਇਆ ਜਾਵੇ, ਜਿਹੜੀ ਕਿ ਸਾਡੇ ਨਾਲ ਇੱਥੇ ਮੌਜੂਦ ਲੋਕਾਂ ਨਾਲ ਜਿਹੜੇ ਸਾਹਮਣੇ ਇਸ Market ਦੇ ਇਸ ਜਗ੍ਹਾ ਦੇ ਸਾਹਮਣੇ ਜਿਹੜੇ ਦੁਕਾਨਦਾਰ ਨੇ, ਕੁਝ ਲੋਕਾਂ ਨਾਲ ਸਾਡੀ ਗੱਲ ਹੋਈ ਆ, ਉਹਨਾਂ ਨੇ ਵੀ ਇਸ ਗੱਲ ਤੇ ਪੂਰ ਪਾਇਆ ਕਿ ਜਾਂ ਤਾਂ ਇਸ ਨੂੰ ਜਿਹੜੇ ਕਿ ਇਹ ਪਾਰਕਿੰਗ ਹੈ, ਪਾਰਕਿੰਗ ਸਹੀ ਤਰੀਕੇ ਨਾਲ ਇੰਟਰਲੋਕ ਟਾਈਲਾਂ ਲਾ ਕੇ ਸਹੀ ਤਰੀਕੇ ਨਾਲ ਬਣਾ ਕੇ ਪੂਰਾ ਸਾਫ਼ ਸੁਥਰਾ ਰੱਖਿਆ ਜਾਵੇ, ਪਾਰਕਿੰਗ ਬਣਾਈ ਜਾਵੇ, ਤੇ ਜਾਂ ਫਿਰ ਪਾਰਕਿੰਗ ਤੋਂ ਇਲਾਵਾ ਇੱਥੇ ਦੁਕਾਨਦਾਰ ਕੁਝ ਜਿਹੜੇ ਉਜਾੜ ਕੇ ਆਪਣੇ ਜਿਹੜੇ ਸਟਾਲ ਲਾ ਕੇ ਬੈਠੇ ਨੇ, ਜਾਂ ਇਹ ਜਗ੍ਹਾ ਉਹਨਾਂ ਨੂੰ ਇੱਕ ਵਾਰੀ ਦਿੱਤੀ ਜਾਵੇ ਤੇ ਜਿਹੜਾ ਹੈਗਾ ਕਿਰਾਇਆ ਮਨਜ਼ੂਰ ਕਰਕੇ ਉਹਨਾਂ ਨੂੰ ਇੱਥੇ ਵਸਾਇਆ ਜਾਵੇ, ਕੋਈ ਨਾ ਕੋਈ ਤਰੀਕੇ ਨਾਲ ਹੱਲ ਕੱਢਿਆ ਜਾਵੇ। ਇਸ ਤੋਂ ਇਲਾਵਾ ਜੇਕਰ ਇਹ ਜਗ੍ਹਾ ਹੋਰ ਕਿਸੇ ਕੰਮ ਆਉਂਦੀ ਹੈ ਤਾਂ ਸਰਕਾਰ ਉਸ ਨੂੰ ਉਸ ਤਰੀਕੇ ਨਾਲ ਵਰਤ ਸਕਦੀ ਹੈ। ਵੀ ਜਿਵੇਂ ਕਹਿਣ ਦਾ ਭਾਵ ਵੀ ਜਿਹੜਾ ਹੈਗਾ ਇੱਥੋਂ ਗੰਦਗੀ ਦੇ ਢੇਰ ਤੇ ਗੰਦਗੀ ਦਾ ਜਿਹੜਾ ਡੰਪ ਲੱਗਿਆ ਉਹਨੂੰ ਚੱਕਿਆ ਜਾਵੇ। ਲੋਕਾਂ ਦੀ ਇਹੀ ਮੰਗ ਹੈ। ਲੋਕਾਂ ਨੇ ਜਿਹੜਾ ਹੈਗਾ ਸਾਡੇ ਨਾਲ ਜੋ ਗੱਲਬਾਤ ਕੀਤੀ ਹੈ ਉਸ ਵਿੱਚ ਇਹੀ ਗੱਲ ਕਹੀ ਹੈ ਵੀ ਇਹ ਜਿਹੜਾ ਗੰਦਗੀ ਦੇ ਢੇਰ ਨੂੰ ਚੱਕਿਆ ਜਾਵੇ, ਗੰਦਗੀ ਦੇ ਡੰਪ ਇੱਥੋਂ ਚੱਕਿਆ ਜਾਵੇ ਵੀ ਇੱਥੇ ਤਾਂ ਕਿ ਜਿਹੜਾ ਸਾਫ਼ ਸਫਾਈ ਇੱਥੇ ਰਵੇ। ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਅਤੁਲ ਸਚਦੇਵਾ, ਸਚਦੇਵਾ ਟ੍ਰੇਡਰ, ਆਪਣੀ ਜੈਤੋ ਰੋਡ ਤੇ ਦੁਕਾਨ ਹੈ।
ਤੇ ਸਰ, ਕੀ ਇੱਥੇ ਦਿੱਕਤ ਹੈ? ਕੋਈ ਗੰਦਗੀ ਵਗੈਰਾ ਦੀ ਕੋਈ ਸਮੱਸਿਆ ਕਿਹੜੀ ਹੈ?
ਗੰਦਗੀ ਦੀ ਬਹੁਤ ਵੱਡੀ ਸਮੱਸਿਆ ਹੈ ਇੱਥੇ। ਸਾਡੇ ਸਾਹਮਣੇ ਜਮਾ ਪਾਰਕਿੰਗ ਦੇ ਵਿੱਚ, ਜਿਹੜਾ ਕਿ ਨਾਮ ਦੀ ਪਾਰਕਿੰਗ ਰਹਿ ਗਈ ਹੈ, ਉਹਦੇ ਵਿੱਚ ਕੀ ਹੈ ਵੀ ਸਾਰੇ ਜਾਣੇ ਗਲੀ ਮੁਹੱਲੇ ਵਾਲੇ ਜਿਹੜੇ ਇਕੱਠੇ ਹੋ ਕੇ ਕੂੜਾ ਸਿੱਟਦੇ ਆ ਤੇ ਇੱਥੇ ਜਿਹੜੇ ਸਵੀਪਰ ਹੈਗੇ ਆ ਉਹਨਾਂ ਨੇ ਵੀ ਆਪਦਾ ਪੂਰਾ ਡੰਪ ਬਣਾ ਚੁੱਕੇ ਹੈਗੇ ਇੱਥੇ। ਇਹ ਸਾਰਾ ਦਿਨ ਆਹੀ ਕੰਮ ਅਸੀਂ ਵੇਖਦੇ ਰਹਿੰਦੇ ਆ ਵੀ ਪਹਿਲਾਂ ਸਾਰਾ ਕੂੜਾ ਸਿੱਟਦੇ ਆ, ਫਿਰ ਉਹਨੂੰ ਇਕੱਠੇ ਕਰਨ 'ਚ ਟਾਈਮ ਲੱਗ ਜਾਂਦਾ ਹੈ। ਬਸ ਇਹੀ ਕੰਮ ਕੁਝ ਵੇਖੀ ਜਾਂਦੇ ਹਾਂ ਅਸੀਂ ਤੇ ਸਾਰਾ ਦਿਨ ਸਾਰੇ ਉਹ ਗੰਦਗੀ ਜਿਹੜੀ ਹੈ ਉੱਡ ਉੱਡ ਕੇ ਸੜਕਾਂ ਤੇ, ਮੇਨ ਬਾਜ਼ਾਰ ਹੈ ਜੈਤੋ ਰੋਡ ਜਿਹੜੀ ਹਾਰਟ ਆਫ ਸਿਟੀ ਹੈ, ਉਹਦੇ ਵਿੱਚ ਖਿਲਰਦਾ ਪਿਆ ਗੰਦ, ਕੋਈ ਕਿਸੇ ਨੂੰ ਪਰਵਾਹ ਹੀ ਹੈ ਨਹੀਂ ਕਿਸੇ ਨੂੰ ਵੀ। ਇਹ ਪ੍ਰਸ਼ਾਸਨ ਨੂੰ ਉਹਦੀ ਕੋਈ ਸੁੱਧ ਬੁੱਧ ਨਹੀਂ ਹੈਗੀ। ਅਸੀਂ ਦੋ ਤਿੰਨ ਵਾਰੀ ਅਸੀਂ ਪ੍ਰਧਾਨ ਸਾਹਿਬ ਕੋਲ ਵੀ ਜਾ ਚੁੱਕੇ ਹਾਂ ਇਸ ਬਾਬਤ ਵੀ ਇੱਥੋਂ ਵੀ ਇਹਨੂੰ ਡੰਪ ਹਟਾਇਆ ਜਾਵੇ ਤਾਂ ਜੋ ਇੱਥੋਂ ਬਿਮਾਰੀਆਂ ਤੋਂ ਬਚਿਆ ਜਾ ਸਕੇ।
ਨਹੀਂ, ਜਿਵੇਂ ਮਤਲਬ ਇੱਥੇ ਡੰਪ ਬਣਾਇਆ, ਜੇ ਤੁਸੀਂ ਕਿਹਾ ਵੀ ਇੱਥੇ ਕੋਈ ਪਾਰਕਿੰਗ ਸੀਗੀ, ਤੇ ਕੀ ਉਹ ਪਾਰਕਿੰਗ ਚੱਲ ਨਹੀਂ ਰਹੀ ਹੈ?
ਪਾਰਕਿੰਗ ਤਾਂ ਇੱਥੇ ਨਾਮ ਦੀ ਹੈ ਜੀ, ਲੋਕ ਇੱਥੋਂ ਨੱਕ ਤੇ ਰੁਮਾਲ ਰਹਿ ਕੇ ਮਸਾਂ ਟੱਪਦੇ ਆ। ਪਾਰਕਿੰਗ ਕਿਵੇਂ ਖੜੂਗੀ? ਤੁਸੀਂ ਆਪ ਦੇਖ ਲਓ ਮਾੜਾ ਜਿਹਾ, ਅਗਰ ਕੈਮਰਾ ਨਜ਼ਰ ਮਾਰ ਕੇ ਦੇਖੋ ਕਿੰਨੀ ਗੰਦਗੀ ਹੈ ਉੱਧਰ। ਇੱਥੇ ਖੜ ਕੇ ਲੋਕੀ ਪਿਸ਼ਾਬ ਕਰਦੇ ਆ, ਜੋ ਕਿ ਬਹੁਤ ਹੀ ਮਾੜੀ ਗੱਲ ਹੈ। ਕੁੜੀਆਂ ਬੁੜੀਆਂ ਨੇ ਵਿਚਾਰੇ ਨੇ ਕਾਰ 'ਚ ਉਤਰਨਾ ਹੁੰਦਾ ਹੈ, ਉਹ ਇਹ ਸਭ ਦੇਖ ਕੇ ਵਿਚਾਰੇ ਆਪ ਹੀ ਸ਼ਰਮਸਾਰ ਹੋ ਜਾਂਦੇ ਆ, ਜੋ ਕਿ ਬਹੁਤ ਪ੍ਰਸ਼ਾਸਨ ਵਾਸਤੇ ਮਾੜੀ ਗੱਲ ਹੈ। ਇਹਦਾ ਧਿਆਨ ਕਰਨਾ ਚਾਹੀਦਾ ਹੈ ਵੀ ਮੇਨ ਜਿਹੜੀ ਜਗ੍ਹਾ ਹੈਗੀ ਹੈ ਇਹ ਕੋਟਕਪੂਰੇ ਦੀ, ਇਹਨੂੰ ਢੰਗ ਨਾਲ ਪਾਰਕਿੰਗ ਬਣਾ ਦਿੱਤੀ ਜਾਵੇ ਤਾਂ ਜੋ ਇਹ ਲੋਕਾਂ ਨੂੰ ਇਹਦੀ ਸੁੱਖ ਸੁਵਿਧਾ ਹੋਵੇ।
ਇਸ ਗੰਦਗੀ ਦੇ ਢੇਰਾਂ ਨੂੰ ਲੈ ਕੇ, ਇਸ ਡੰਪ ਨੂੰ ਲੈ ਕੇ ਕੂੜੇ ਦੇ ਵੀ ਤੁਸੀਂ kotakpura ਜਿਹੜਾ ਨਗਰ ਕੌਂਸਲ kotakpura ਹੈ ਤੇ ਜੋ ਆਪਣੇ ਸਪੀਕਰ ਸਾਹਿਬ ਨੇ ਪੰਜਾਬ ਵਿਧਾਨ ਸਭਾ ਦੇ ਤੇ ਨਾਲ kotakpura ਦੇ ਵਿਧਾਇਕ ਵੀ ਨੇ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਉਹਨਾਂ ਨੂੰ ਇਸ ਗੰਦਗੀ ਤੇ ਕੂੜੇ ਤੋਂ ਮਤਲਬ ਕਿਵੇਂ ਜਾਣੂ ਕਰਾਉਂਦੇ ਹੋ, ਉਸ ਸਮੱਸਿਆ ਤੋਂ ਜਾਣੂ ਕਰਵਾਉਂਦੇ ਹੋਏ ਇਸ ਦੀ ਜੋ ਹੱਲ ਬਾਰੇ ਕੀ ਕਹਿੰਦੇ ਹੋ ਉਹਨਾਂ ਨੂੰ?
ਅਸੀਂ ਉਹਨਾਂ ਅੱਗੇ ਬਸ ਇੱਕ ਬੇਨਤੀ ਕਰ ਸਕਦੇ ਹਾਂ, ਰਿਕੁਐਸਟ ਕਰ ਸਕਦੇ ਹਾਂ ਵੀ ਇਹਦਾ ਜਲਦੀ ਤੋਂ ਜਲਦੀ ਇਹਦਾ ਸੋਲੂਸ਼ਨ ਲੱਭਿਆ ਜਾਵੇ, ਵੀ ਜਿਹੜਾ ਡੰਪ ਹੈ ਇਹਦਾ ਕਿਸੇ ਇੱਥੋਂ ਚੱਕ ਕੇ ਕਿਤੇ ਖਾਲੀ ਥਾਂ ਤੇ ਕੀਤਾ ਜਾਵੇ ਤਾਂ ਜੋ ਕਿਸੇ ਨੂੰ, ਜਨਤਾ ਨੂੰ, ਆਮ ਜਨਤਾ ਨੂੰ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਅਸੀਂ ਤਾਂ ਉਹਨਾਂ ਨੂੰ ਇਹੀ ਰਿਕੁਐਸਟ ਕਰ ਸਕਦੇ ਹਾਂ, ਨਗਰ ਕੌਂਸਲ ਨੂੰ ਵੀ ਇਹੀ ਰਿਕੁਐਸਟ ਕਰ ਸਕਦੇ ਹਾਂ ਕਿ ਤਾਂ ਜੋ ਜਿਹੜੀ ਆਮ ਜਿਹੜੀ ਜਨਤਾ ਹੈ ਇੱਥੋਂ ਬਹੁਤ ਦੁਖੀ ਹੈ, ਜਿਹੜੇ ਨਾਲ ਵਾਲੇ ਦੁਕਾਨ ਵਾਲੇ ਆ ਵਿਚਾਰੇ ਉਹ ਤਾਂ ਬਾਹਲੇ ਦੁਖੀ ਹੈ, ਉਹਨਾਂ ਨੂੰ ਇੰਨੀ ਗੰਦਗੀ ਦਾ ਸਾਹਮਣਾ ਕਰਨਾ ਪੈਂਦਾ ਹੈ ਵੀ ਕਿਵੇਂ ਮੁਸ਼ਕ, ਇੰਨੀ ਬੁਰਾ ਹਾਲ ਹੈ। ਜਦੋਂ ਬਾਰਿਸ਼ਾਂ ਦਾ ਸੀਜ਼ਨ ਆ ਜਾਊਗਾ ਤਾਂ ਹੋਰ ਭਿਆਨਕ ਬਿਮਾਰੀਆਂ ਦਾ ਵੀ ਸਾਹਮਣਾ ਕਰਨਾ ਪੈ ਸਕਦਾ।
ਗਾਹਕੀ ਤੇ ਵੀ ਮਤਲਬ ਲਗਾਤਾਰ ਇਹਦਾ ਅਸਰ ਵੀ ਪੈਂਦਾ ਹੋਊਗਾ ਮਤਲਬ?
ਗਾਹਕੀ ਤੇ ਤਾਂ ਦੇਖੋ ਫਰਕ ਪੈਂਦਾ ਹੀ ਹੈ ਜੀ, ਫਿਰ ਜਦੋਂ ਉੱਥੇ ਕਾਰ ਹੀ ਨਾ ਖੜਾਊਗਾ ਕੋਈ ਇੱਥੇ Market 'ਚ, ਗਾਹਕ ਕਿਵੇਂ ਆਏਗਾ? ਉਹ ਸਿੱਧਾ ਗੁਰਦੁਆਰਾ 'ਚ ਸਾਹਿਬ ਦੀ ਪਾਰਕਿੰਗ ਹੈਗੀ ਹੈ, ਉਹ ਸਾਫ਼ ਸੁਥਰੀ ਹੈ, ਲੋਕੀ ਉੱਥੇ ਜ਼ਿਆਦਾ ਪ੍ਰੈਫਰੈਂਸ ਦਿੰਦੇ ਆ। ਸਾਡੀ ਇਹੀ ਮੰਗ ਹੈ ਵੀ Market ਵੱਲੋਂ ਵੀ ਇਹ ਚੰਗੀ ਤਰੀਕੇ ਨਾਲ ਇੰਟਰਲੋਕ ਟਾਈਲਾਂ ਲਗਾ ਕੇ ਇਹਨੂੰ ਚੰਗੀ ਵਧੀਆ ਤਰੀਕੇ ਨਾਲ ਪਾਰਕਿੰਗ ਬਣਾਈ ਜਾਵੇ, ਇਸ ਦੀ ਫੀਸ ਵੀ ਰੱਖੀ ਜਾਵੇ, ਲੋਕੀ ਫੀਸ ਭਰਨ ਨੂੰ ਵੀ ਤਿਆਰ ਹੈ। ਵੀ ਆਪਦੀ ਕੋਈ 20-30 ਰੁਪਏ ਗੱਡੀ ਆਪਦੀ, ਜੋ ਐਡੀ ਮਹਿੰਗੀ ਗੱਡੀ ਲੈ ਕੇ ਆਉਂਦਾ ਹੈ ਤਾਂ ਆਪਦੀ ਉਹਨੂੰ ਪੂਰੀ ਤਰੀਕੇ ਨਾਲ ਖੜਾਊਗਾ ਤਾਂ ਉਹਨੂੰ ਪਰਚੀ ਦੇਣ ਲਈ ਉਹਨੂੰ ਕੋਈ ਇਤਰਾਜ਼ ਨਹੀਂ ਹੋਊਗਾ।
ਸਹੀ ਗੱਲ ਹੈ। ਠੀਕ ਹੈ ਸਰ।
ਓਕੇ।
ਸਰ, ਕੀ ਨਾਮ ਹੈ ਜੀ ਤੁਹਾਡਾ?
ਰਕੇਸ਼ ਮੰਗਲ।
ਤੇ ਕੀ ਇਹ ਜਿਹੜਾ ਹੈਗਾ ਜੈਤੋ ਰੋਡ ਤੇ ਗੰਦਗੀ ਦੇ ਢੇਰ ਲੱਗੇ ਆ, ਗੰਦਗੀ ਪਈ ਹੈ, ਦਿਨੋਂ ਦਿਨ ਵੱਧ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਨੂੰ?
ਸਰ, ਪਹਿਲਾਂ ਮੈਂ ਕਹਿਣਾ ਕਿ ਜੈਤੋ ਰੋਡ ਨਹੀਂ, ਇਹ ਇੰਪਰੂਵਮੈਂਟ ਟਰਸਟ ਦੀ ਜਗ੍ਹਾ ਹੈ, ਨਾਟ ਏ ਜੈਤੋ ਰੋਡ।
ਨਹੀਂ, ਆਉਂਦੀ ਤਾਂ ਇਹ ਜਗ੍ਹਾ ਜੈਤੋ ਰੋਡ।
ਜੈਤੋ ਰੋਡ ਤੇ ਆਉਂਦੀ ਹੈ, ਇੰਪਰੂਵਮੈਂਟ ਟਰਸਟ ਦੀ ਜਗ੍ਹਾ ਹੈ। ਦੇਖੋ, ਇਸ ਦੇ ਵਿੱਚ ਜਿਹੜਾ ਕੂੜਾ ਹੈ, ਇਹ ਲੋਕਾਂ ਦੀ ਜਾਨ ਨਾਲ ਖਿਲਵਾੜ ਹੈ।
ਇਹ ਬਿਮਾਰੀਆਂ ਦਾ ਘਰ ਹੈ। ਇੱਥੇ ਪਸ਼ੂ ਜਾਨਵਰ ਹਰ ਰੋਜ਼ ਬਿਮਾਰੀਆਂ ਫੈਲਾਉਂਦੇ ਹੈ। ਇਹ ਜਗ੍ਹਾ ਸਾਫ਼ ਹੋਣੀ ਚਾਹੀਦੀ ਹੈ, ਲੇਕਿਨ ਸਾਡੀ ਸਰਕਾਰ ਸਿਰਫ ਦਾਅਵੇ ਕਰਦੀ ਹੈ, ਲੇਕਿਨ ਸਫਾਈ ਉਹ ਨਹੀਂ ਕਰ ਸਕਦੀ। ਮੋਦੀ ਸਾਹਿਬ ਕਹਿੰਦੇ ਸਵੱਛ ਭਾਰਤ, ਕੱਲਾ ਸਵੱਛ ਹੈ, ਭਾਰਤ ਕਿਤੇ ਵੀ ਨਹੀਂ ਆਇਆ।
ਸਵੱਛ ਵੀ ਨਹੀਂ ਗਾ, ਇਹ ਤਾਂ ਸਵੱਛ ਵੀ ਨਹੀਂ ਲੱਗਦਾ ਮੈਨੂੰ ਤਾਂ।
ਹਾਂ, ਦੇਖੋ, ਤੁਸੀਂ ਬਿਲਕੁਲ ਸਹੀ ਗੱਲ ਕਹੀ ਹੈ, ਇਹ ਸਵੱਛ ਵੀ ਨਹੀਂ। ਸਵੱਛ ਉਦੋਂ ਤੱਕ ਨਹੀਂ ਹੋ ਸਕਦਾ ਜਦ ਤੱਕ ਸਾਡੀ ਸਰਕਾਰਾਂ ਵਧੀਆ ਕੰਮ ਨਹੀਂ ਕਰਦੀਆਂ।
ਇਹ ਗੰਦਗੀ ਦੇ ਢੇਰ ਨੂੰ ਚੁਕਵਾਉਣ ਲਈ ਜਿਹੜਾ ਹੈਗਾ, ਤੁਸੀਂ ਜੇ ਕੁਲਤਾਰ ਸਿੰਘ ਸੰਧਵਾਂ ਜੀ ਨੂੰ, ਜੋ ਆਪਣੇ ਪੰਜਾਬ ਵਿਧਾਨ ਸਭਾ ਸਪੀਕਰ ਨੇ,
ਦੇਖੋ, ਕੁਲਤਾਰ ਸਿੰਘ ਸੰਧਵਾਂ ਨੇ ਆਪ ਇਸ ਗੰਦ ਨਹੀਂ ਚੱਕਣਾ, ਇਹ ਕਮੇਟੀ ਦੀ ਡਿਊਟੀ ਹੈ।
ਲੇਕਿਨ ਉਹਨਾਂ ਦਾ ਉੱਚਾ ਅਹੁਦਾ ਹੈ ਜੀ, ਐਡਾ ਮਤਲਬ ਮਾਨ ਹੈ ਨਾਲੇ ਕੋਟਕਪੂਰਾ ਸ਼ਹਿਰ ਨੂੰ।
ਦੇਖੋ, ਕੁਲਤਾਰ ਸਿੰਘ ਸੰਧਵਾਂ ਜੀ ਸਪੀਕਰ ਆਫ ਪੰਜਾਬ ਹੈ, ਲੇਕਿਨ ਉਹਨਾਂ ਦਾ ਅਹੁਦਾ ਹੈ। ਜੇ ਉਹਨਾਂ ਨੂੰ ਇਹ ਸ਼ਹਿਰ ਦੀ, ਆਪਦੇ ਸ਼ਹਿਰ ਦੀ ਗੰਦਗੀ ਨਜ਼ਰ ਨਹੀਂ ਆਉਂਦੀ, ਤਾਂ ਮੈਨੂੰ ਨਹੀਂ ਲੱਗਦਾ ਕੁਝ ਵੀ ਦੇਖਣ ਨੂੰ ਲੋੜ ਹੈ। ਉਹ ਇੱਥੋਂ ਦੇ ਜੰਮਪਲ ਹੈ, ਇੱਥੇ ਸਭ ਕੁਝ ਹੈ, ਉਹਨਾਂ ਨੂੰ ਇਹ ਨਜ਼ਰ ਨਹੀਂ ਆ ਰਿਹਾ ਗੰਦਗੀ? ਜਦੋਂ ਸਾਰੀ ਸ਼ਹਿਰ ਨੂੰ ਨਜ਼ਰ ਆਉਂਦੀ ਹੈ। ਤੁਸੀਂ ਸਾਡੀ ਇੰਟਰਵਿਊ ਲੈਣ ਆਏ ਹੋ, ਤੁਹਾਨੂੰ ਨਜ਼ਰ ਆ ਰਹੀ ਹੈ, ਕਿ ਉਹਨਾਂ ਨੂੰ ਨਜ਼ਰ ਨਹੀਂ ਆਉਂਦੀ? ਸੋ ਮੈਂ ਕਹਿਣਾ ਚਾਹੁੰਦਾ ਪੰਜਾਬ ਸਰਕਾਰ ਨੂੰ, ਕੁਲਤਾਰ ਸਿੰਘ ਸੰਧਵਾਂ ਨੂੰ, ਇਹ ਤੁਹਾਡੀ ਕਨਸਟੀਚੁਐਂਸੀ ਹੈ, ਇਸ ਦੇ ਵਿੱਚ ਜੇ ਵਧੀਆ ਕੰਮ ਕਰਵਾਓਗੇ ਤਾਂ ਆਉਣ ਵਾਲੀ ਸਰਕਾਰ ਤੁਹਾਡੀ ਹੈ, ਨਹੀਂ ਤਾਂ ਆਉਣ ਵਾਲਾ ਸਮਾਂ ਤੁਹਾਡਾ ਨਹੀਂ ਹੈ।
ਸਾਡੀ ਕੁਝ ਲੋਕਾਂ ਨਾਲ ਗੱਲ ਵੀ ਹੋਈ ਹੈ, ਉਹਨਾਂ ਨੇ ਆਪ ਕਿਹਾ ਵੀ ਜਦੋਂ ਇੱਥੇ ਲੋਹੇ ਦੀ ਤਾਰ ਲੱਗੀ ਸੀ ਤੇ ਜਿਹੜਾ ਹੈਗਾ ਕੱਟਣ ਵੀ ਕੁਲਤਾਰ ਸਿੰਘ ਸੰਧਵਾਂ ਜੀ ਆਪ ਆਏ ਸੀ ਉਦੋਂ ਤੇ ਜਿਹੜਾ
ਦੇਖੋ ਜੀ, ਤਾਰ ਕੱਟਣ ਵਾਲਾ ਕੋਈ ਨਹੀਂ, ਰੀਬਨ ਤਾਂ ਬੜੇ ਕੱਟੇ ਹੈ, ਬੜੇ ਬੋਰਡ ਲਾਏ ਹੈ, ਉੱਥੇ ਕੁੱਤੇ ਪਿਸ਼ਾਬ ਕਰਦੇ ਹੈ, ਲੇਕਿਨ ਅੱਜ ਤੱਕ ਕੋਈ ਵੀ ਚੀਜ਼ ਅੱਗੇ ਨਹੀਂ ਆਈ। ਮੈਂ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਕੁਲਤਾਰ ਸਿੰਘ ਸੰਧਵਾਂ ਜੀ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਕੰਮ ਉਹ ਕਰੋ ਤਾਂ ਕਿ ਆਉਣ ਵਾਲਾ ਸਮਾਂ ਤੁਹਾਡਾ ਹੋਵੇ। ਇੰਨਾ ਕਹਿੰਦਾ ਹੋਇਆ, ਜੈ ਭਾਰਤ ਮਾਤਾ।
ਅੰਦਰ ਕੀ ਨਾਮ ਹੋਇਆ ਆਪਣਾ?
ਮੇਰਾ ਨਾਮ ਨਰਿੰਦਰ ਕੁਮਾਰ ਕਟਾਰੀ ਹੈ।
ਤੇ ਕੀ ਜੈਤੋ ਰੋਡ ਤੇ ਕੀ ਸਮੱਸਿਆ ਹੈ, ਗੰਦਗੀ ਦੇ ਢੇਰ ਲੱਗੇ, ਕੀ ਹੈ?
ਹਾਂ, ਇਹ ਬੇਨਤੀ ਹੈ ਕਿ ਇਹ ਜਿਹੜੇ ਢੇਰ ਹੈ, ਇਹ ਜੋ ਸਾਰੇ ਆਸੇ-ਪਾਸੇ ਜੋ ਸਫਾਈ ਸੇਵਕ ਸਫਾਈ ਕਰਦੇ ਹੈ, ਇਹ ਸਾਰਾ ਸੁਬਾਹ ਇੱਥੇ ਢੇਰ ਲਗਾ ਦਿੰਦੇ ਹੈ। ਤਾਂ ਪਿਛਲੇ ਦਿਨਾਂ ਵਿੱਚ ਟਰਾਲੀ ਆਉਂਦੀ ਸੀ ਤਾਂ ਕੁਛ ਨਾ ਕੁਛ ਹਿੱਸਾ ਚੱਕ ਕੇ ਲੈ ਜਾਂਦੀ ਸੀ, ਪਰ ਹੁਣ ਹਫ਼ਤਾ 10 ਦਿਨ ਤੋਂ ਉਹ ਟਰਾਲੀ ਵੀ ਚੱਕਣ ਨਹੀਂ ਆਈ। ਤਾਂ ਚੌਥੇ ਪੰਜਵੇਂ ਦਿਨ ਇੱਕ ਕ੍ਰੇਨ ਤੇ ਇੱਕ ਟਰਾਲੀ ਆਉਂਦੀ ਹੈ, ਤਾਂ ਉਹ ਕੁਛ ਨਾ ਕੁਛ ਲੈ ਜਾਂਦੀ ਹੈ, ਲੇਕਿਨ ਬਾਕੀ ਕੂੜਾ ਉਵੇਂ ਦੇ ਉਵੇਂ ਪਿਆ ਰਹਿੰਦਾ ਹੈਗਾ। ਤੇ ਇੱਥੇ ਬਹੁਤ ਹੀ ਜੋ ਭੈੜਾ ਜੋ ਇਹ ਦਿਖਾਈ ਦੇ ਰਿਹਾ ਹੈ, ਸ਼ਹਿਰ ਦਾ ਜੋ ਹੈ ਨਾਮ ਹੈ ਉਹ ਦੁਰਭਰ ਹੋ ਰਿਹਾ ਹੈ, ਕਿਉਂਕਿ ਬਾਹਰਲੇ ਸਾਰੇ ਜੋ NRI ਵਗੈਰਾ ਆਉਂਦੇ ਹੈ, ਉਹ ਸਾਰੇ ਇੱਧਰ ਬਾਜ਼ਾਰਾਂ ਵਿੱਚ ਆਉਣ ਲੱਗੇ, ਕਾਰਾਂ ਇੱਥੇ ਖੜ੍ਹੀਆਂ ਕਰਦੇ ਹੈ। ਤਾਂ ਪਿਛਲੇ ਦਿਨਾਂ ਵਿੱਚ ਇੱਕ ਕਾਰ ਜੋ ਸੀ ਉਹ ਇੱਥੇ ਕੂੜੇ ਦੇ ਵਿੱਚ ਹੀ ਖੜੀ ਕਰ ਦਿੱਤੀ ਕਿਸੇ ਨੇ ਤੇ ਉਹ ਕੂੜੇ ਦੇ ਵਿੱਚ ਅੱਗ ਲੱਗੀ ਹੋਈ ਸੀ, ਧੂੰਆਂ ਜਿਹੜਾ ਸੀ ਉਹ ਥੋੜ੍ਹਾ ਥੋੜ੍ਹਾ ਨਿਕਲ ਰਿਹਾ ਸੀ, ਲੇਕਿਨ ਉਹਦਾ ਧਿਆਨ ਨਹੀਂ ਰਿਹਾ। ਉਹ ਕਾਰ ਖੜੀ ਕਰ ਗਿਆ ਤੇ ਉਹਦੇ ਟਾਇਰਾਂ ਨੂੰ ਜਿਹੜੀ ਹੈ ਉਹ ਅੱਗ ਪਕੜ ਲਈ, ਤਾਂ ਮਸਾਂ ਪਾਣੀ ਪਾ ਕੇ ਉਹਨਾਂ ਨੇ ਕਾਰ ਦੀ ਅੱਗ ਬੁਝਾਈ। ਬਹੁਤ ਵੱਡਾ ਨੁਕਸਾਨ ਹੋਣੋਂ ਬਚ ਗਿਆ। ਤਾਂ ਮੇਰੀ ਪ੍ਰਸ਼ਾਸਨ ਅੱਗੇ ਜੋ ਕਮੇਟੀ ਅੱਗੇ ਇਹ ਬੇਨਤੀ ਹੈ ਕਿ ਥੋੜ੍ਹਾ ਜਿਹਾ ਇਸ ਨੂੰ ਇਸ ਵੱਲ ਧਿਆਨ ਦਿੱਤਾ ਜਾਵੇ ਸਫਾਈ ਦਾ। ਬਹੁਤ ਜੋ ਇੱਥੋਂ ਲੰਘਦਾ ਟੱਪਦਾ ਹੈਗਾ ਉਸ ਨੂੰ ਸ਼ਹਿਰ ਦਾ ਬਹੁਤ ਮਾੜਾ ਦ੍ਰਿਸ਼ ਜਿਹੜਾ ਹੈਗਾ ਉੱਥੇ ਦਿਖਾਈ ਦਿੰਦਾ ਹੈਗਾ। ਤੇ ਬਾਕੀ ਕੁਝ ਥਾਵਾਂ ਤੇ ਤਾਂ ਸਫਾਈ ਠੀਕ ਚੱਲਦੀ ਪਈ ਹੈ, ਚਲੋ ਸਮਾਂ ਟਾਈਮ ਪਾਸ ਹੋ ਰਿਹਾ ਹੈ, ਲੇਕਿਨ ਇੱਥੇ ਜੋ ਇਸ ਏਰੀਏ ਦੇ ਵਿੱਚ ਜੋ ਜਿੱਥੇ ਇਹ ਪਾਰਕਿੰਗ ਦੀ ਜਗ੍ਹਾ ਬਣੀ ਹੋਈ ਹੈ, ਤਾਂ ਸਾਰਾ ਬਾਜ਼ਾਰਾਂ ਵਿੱਚ ਜੋ ਆਉਂਦੇ ਆ, ਸਾਰੇ ਪਿੰਡਾਂ ਚੋਂ ਆਸੇ ਪਾਸੇ ਲੋਕ ਆਉਂਦੇ ਆ ਬਾਹਰੋਂ, ਤੇ ਉਹ ਇੱਥੇ ਕਾਰ ਆਪਦੀ ਖੜੀ ਕਰਦੇ ਆ, ਤਾਂ ਇਸ ਦੀ ਸਫਾਈ ਬਹੁਤ ਜ਼ਰੂਰੀ ਹੈ। ਠੀਕ ਹੈ ਕਿ ਇੱਕ ਡੰਪ ਬਣਿਆ ਹੋਇਆ ਹੈ, ਲੇਕਿਨ ਡੰਪ ਦੇ ਵਿੱਚ ਜਿੱਥੇ ਸਾਰੇ ਜਮਾਂਦਾਰ ਜੋ ਸਫਾਈ ਸੇਵਕ ਆ ਸਾਡੇ, ਉਹ ਇੱਥੇ ਖੜੇ ਆਪਦਾ ਕੂੜਾ ਇਕੱਠਾ ਕਰਦੇ ਆ, ਲੇਕਿਨ ਇਹ ਕੂੜਾ ਵੀ ਗਾਂਹ ਜਿਹੜਾ ਹੈ ਉਹ ਰੋਜ਼ ਰੋਜ਼ ਚੱਕਿਆ ਜਾਵੇ ਤਾਂ ਕਿ ਇੱਥੇ ਜਗ੍ਹਾ ਜਿਹੜੀ ਹੈ ਉਹ ਕੁਛ ਸਾਫ਼ ਦਿਖੇ ਤੇ ਸ਼ਹਿਰ ਦੀ ਜੋ ਹੈ ਉਹ ਨੁਹਾਰ ਚੰਗੀ ਲੱਗੇ।
ਕੂੜੇ ਦੇ ਢੇਰ ਤੋਂ ਇਲਾਵਾ ਵੀ ਜਿਹੜਾ ਕਹਿੰਦੇ ਲੋਕ ਤਾਂ ਇਹ ਵੀ ਕਹਿ ਰਹੇ ਨੇ ਵੀ ਇਹ ਜਿਹੜਾ ਡੰਪ ਹੀ ਇੱਥੋਂ ਚੱਕਿਆ ਜਾਵੇ ਵੀ ਗੰਦਗੀ ਦਾ।
ਹਾਂ, ਡੰਪ ਐਸਾ ਨਾ ਜੀ, ਅਸੀਂ ਐਮਸੀ ਸਾਹਿਬ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਵੀ ਜਗ੍ਹਾ ਜਿਹੜੀ ਹੈ ਉਹ ਕਮੇਟੀ ਕੋਲ ਨਹੀਂ ਹੈ ਵੀ ਸ਼ਹਿਰ ਦੇ ਵਿੱਚ ਇੱਕ ਥਾਂ ਤੇ ਜਿੱਥੇ ਕੂੜਾ ਇਕੱਠਾ ਕੀਤਾ ਜਾਵੇ, ਤਾਂ ਉਹ ਜਗ੍ਹਾ ਨਹੀਂ ਹੈ। ਤਾਂ ਅਸੀਂ ਇਹ ਗੱਲ ਸਾਨੂੰ ਸਮਝ ਆਈ ਹੈ ਵੀ ਕੋਈ ਤਾਂ ਜਗ੍ਹਾ ਜੋ ਹੈ ਉਹ ਮਤਲਬ ਕਿ ਬਣਾਉਣੀ ਪੈਣੀ ਹੈ ਡੰਪ ਦੀ ਇਹਨਾਂ ਨੂੰ ਸ਼ਹਿਰ ਦੇ ਵਿੱਚ। ਲੇਕਿਨ ਜਿਹੜਾ ਬਾਹਰ ਡੰਪ ਬਣਿਆ ਹੋਇਆ ਮੇਨ ਸ਼ਹਿਰ ਦਾ, ਤਾਂ ਜੇ ਇੱਥੋਂ ਚੱਕ ਕੇ ਟਰਾਲੀ ਰਾਹੀਂ ਜਿਹੜੀ ਆਪਣਾ ਠੇਕੇਦਾਰ ਹੈ ਉਹ ਜੋ ਹੈ ਉਹ ਟਰਾਲੀ ਭਰ ਕੇ ਨਹੀਂ ਜਾਵੇ, ਤਾਂ ਉਹ ਇੱਥੇ ਸਫਾਈ ਹੋ ਜਾਵੇ, ਹਰ ਰੋਜ਼ ਸਫਾਈ ਹੋ ਜਾਵੇ, ਤਾਂ ਫਿਰ ਕੋਈ ਵੀ ਗੱਲ ਨਹੀਂ ਹੈ। ਠੀਕ ਹੈ ਨਾ? ਇਹ ਮੇਰਾ ਵਿਚਾਰ ਹੈ ਆਪਣਾ।
ਇਸ ਸਮੱਸਿਆ ਬਾਰੇ ਕੀ ਕੋਈ ਨਗਰ ਕੌਂਸਲ ਕੋਟਕਪੂਰਾ ਦੇ ਜਾਂ ਫਿਰ ਕਿਸੇ ਹੋਰ ਕੋਈ ਸਰਕਾਰ ਦੇ ਉੱਚ ਅਹੁਦੇ ਤੇ ਕੋਈ ਤੈਨਾਤ ਕੋਈ ਹੋਰ ਕੋਈ ਪੁਲਿਸ ਅਧਿਕਾਰੀ, ਕਿਸੇ ਨੂੰ ਕੋਈ ਧਿਆਨ ਚ ਲਿਆਉਣਾ ਚਾਹੁੰਦੇ ਹੋ?
ਹਾਂ, ਇਹ ਹੈ ਸਾਡੀ, ਹਾਂ, ਸਾਡੀ ਜੋ ਜ਼ਿਲ੍ਹਾ ਆਪਣਾ ਸ਼ਹਿਰ ਦਾ ਜਿਹੜਾ ਸਫਾਈ ਇੰਸਪੈਕਟਰ ਹੈ, ਉਹਨਾਂ ਨੂੰ ਬੇਨਤੀ ਹੈ, ਪ੍ਰਧਾਨ ਸ਼ਹਿਰ ਦੇ ਪ੍ਰਧਾਨ ਜੀ ਉਹਨਾਂ ਨੂੰ ਬੇਨਤੀ ਹੈ, ਠੀਕ ਹੈ ਨਾ, ਤਾਂ ਮਤਲਬ ਕਿ ਸਫਾਈ ਸੇਵਕਾਂ ਨੂੰ ਬੇਨਤੀ ਹੈ ਵੀ ਜੋ ਹੈ ਸਫਾਈ ਵੱਲ ਧਿਆਨ ਦਿੱਤਾ ਜਾਵੇ।
ਲੋਕਾਂ ਨੇ ਜਿਹੜੀ ਸਾਡੇ ਨਾਲ ਗੱਲ ਕੀਤੀ ਹੈ ਤੇ ਜਿਹੜੀ ਉਹਨਾਂ ਨੇ ਮੰਗ ਕੀਤੀ ਹੈ ਨਗਰ ਕੌਂਸਲ ਕੋਟਕਪੂਰਾ ਨੂੰ, ਪੰਜਾਬ ਸਰਕਾਰ ਨੂੰ ਤੇ ਨਾਲ ਮੌਜੂਦਾ ਪੰਜਾਬ ਦੇ ਜੋ ਵਿਧਾਨ ਸਭਾ ਸਪੀਕਰ ਨੇ, ਨਾਲ ਕੋਟਕਪੂਰਾ ਦੇ ਵਿਧਾਇਕ ਨੇ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਉਹਨਾਂ ਨੂੰ ਆਪਣੀ ਇਹ ਮੰਗ ਕੀਤੀ ਹੈ ਵੀ ਜਿਹੜਾ ਹੈਗਾ ਇਸ ਸਮੱਸਿਆ ਤੋਂ ਹੱਲ ਲਈ ਜਿਹੜਾ ਹੈਗਾ ਕਿਹਾ ਗਿਆ। ਹੁਣ ਦੇਖਣਾ ਇਹੀ ਹੋਵੇਗਾ ਕਿ ਪ੍ਰਸ਼ਾਸਨ, ਨਗਰ ਕੌਂਸਲ ਕੋਟਕਪੂਰਾ ਜਾਂ ਆਪਣੇ ਸਪੀਕਰ ਸਾਹਿਬ ਤੇ ਨਾਲ ਵਿਧਾਇਕ ਕੋਟਕਪੂਰਾ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਉਹ ਆਪਣੇ ਲੈਵਲ ਤੇ ਕੀ ਕਰਦੇ ਨੇ ਜਾਂ ਇਸ ਗੰਦਗੀ ਦੇ ਢੇਰਾਂ ਤੋਂ, ਗੰਦਗੀ ਦੇ ਡੰਪ ਤੋਂ ਇਸ ਤੋਂ ਬਾਅਦ ਇਹਦਾ ਕੀ ਰੂਪ ਦੇਖਣ ਨੂੰ ਮਿਲੇਗਾ, ਇਹ ਤਾਂ ਹੁਣ ਆਉਣ ਵਾਲਾ ਟਾਈਮ ਹੀ ਦੱਸੇਗਾ। ਤਦ ਤੱਕ ਦੇਖਦੇ ਰਹੋ ਸਾਡੀ ਰਿਪੋਰਟ।